ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਮੇਰਾ ਮੇਰਾ ਬੇਟਾ ਹਿਸ਼ੇਸ਼ਪੁਰ ਇਹ ਫਤਿਹਗੜ੍ਹ ਤੋਂ ਮੁੱਖਾਡੇ ਆ ਰਿਹਾ ਸੀ ਇਹ ਸ਼ੇਸ਼ਪੁਰ ਦੇ ਜਿਹੜੇ ਜਿਹੜੋ ਖੱਡਾ ਹੈ ਉਹਦੇ ਵਿੱਚ ਟਕਰਾਉਣ ਕਾਰਨ ਇਹ ਤਾਂ ਨਾ ਮੁਰਦਾ ਹੋ ਗਿਆ ਉਹ ਅੱਗੋਂ ਪੈਂਸ਼ਨ ਹੋ ਗਿਆ ਪਰ ਉਹ ਤਾਂ ਵਾਅਦਾ ਦਾ ਸੋਖ ਸੁਸਤਮਾ ਦੇ ਤੋਂ ਬਾਅਦ ਦੇ ਨਾਲ ਰੁਝਿਆ ਇਸ ਦੇ ਕਾਰਨ ਇਹਦਾ ਅਸਰ ਦੇ ਵਿੱਚ 7:00 ਵਜੇ ਉਸ ਤੋਂ ਬਾਅਦ ਜੋ ਇਹ ਸਮੂਹ ਹਸਪਤਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਜਿੱਥੇ ਇਸ ਦੀ ਡੈਥ ਹੋ ਗਈ ਔਰ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਸ ਘਟਨਾ ਦੀ ਜਾਂਚ ਜ਼ਰੂਰ ਕਰਵਾਇਆ ਜਾ ਸਕੇ ਤਾਂ ਜੋ ਕਿ ਕਿਸੇ ਹੋਰ ਨਾਲ ਘਟਨਾ ਨਾ ਵਾਪਰ ਸਕੇ ਕਿਸੇ ਦੀ ਜ਼ਿੰਦਗੀ ਦਾ ਨਾ ਹੋ ਸਕੇ ਔਰ ਸ਼ਕਾ ਤਾਂ ਹੁਣ ਚਲੋ ਬੱਚਾ ਇਸ ਦੁਨੀਆ ਨੂੰ ਚਲੇ ਉਹ ਵੀ ਤਾਂ ਕਹਿ ਗਿਆ ਪਰ ਕਿਸੇ ਹੋਰ ਦੇ ਬੱਚੇ ਦੀ ਜਾਂ ਕਿਸੇ ਦੀ ਵੀ ਜਾਨ ਨਾ ਜਾ ਸਕੇ ਸਰਪ੍ਰਸਾਦ ਜੀ ਵੀ ਇਹ ਸੀ ਮੰਗ ਕਰਦੇ ਆ ਕਿ ਪਲੀਜ਼ ਇਸ ਜੀ ਆ ਨੂੰ ਜ਼ੋਰ ਤੋਂ ਜ਼ੋਰ ਸਿਖਵਾਓ ਉਹ ਭਰਾਇਆ ਜਾਵੇ ਫਿਰ ਤੇ ਭਰਾਇਆ ਜਾਣ ਤਾਂ ਜੋ ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋ ਸਕੇ ਸਾਡਾ ਬੱਚਾ ਹੁਣ ਕੱਚਾ ਫਰਟ ਸੁਟ ਗਿਆ ਅਸੀਂ ਤਾਂ ਹੁਣ ਚਲੋ ਰੱਬ ਦਾ ਭਾਣਾ ਮੰਨ ਕੇ ਇਸ ਨੂੰ ਕੋਸ਼ਿਸ਼ ਕਰਾਂਗੇ ਭਣਾ ਅੰਦੀ ਫਰਟ ਕੋਲੇ ਲਾਈ ਨਹੀਂ ਆਈ ਚੀਚ ਨਹੀਂ ਹੈਗੀ ਆ ਬਹੁਤ ਵਕਾਹ ਕਹਿਣਾ ਚੰਨਾ ਜਿਹੜੇ ਬੀਤੀਆ ਪਾਸਾ ਉਨੂੰ ਹੀ ਲੱਗਦਾ ਹੈ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਆ ਕਿ ਪਲੀਜ਼ ਇਹਨਾਂ ਚੀਜ਼ਾਂ ਤੇ ਗੌਰ ਕੀਤੀ ਜਾਵੇ ਤਾਂ ਜੋ ਕਿ ਕਿਸੇ ਹੋਰ ਨਾਰੇ ਤੋਂ ਦੁਰਘਟਨਾ ਨਾ ਹੋਵੇ